ਹਾਂਜੀ ਭਾਈ ਸਾਹਿਬ, ਲੈ ਲਿਆ ਸਮਾਨ ਸਾਰਾ?
ਜੀ ਭਾਈ ਜੀ, ਲੈ ਲਿਆ।
ਚਿਕਨ, ਮਟਨ, ਠੰਡੇ।
ਚਿਕਨ, ਮਟਨ, ਠੰਡੇ ਔਰ
ਆਪਣੀਆਂ ਸ਼ਕਲਾਂ, ਆਹੋ, ਆਪਣੀਆਂ ਸ਼ਕਲਾਂ ਬਹੁਤੀਆਂ ਦਿਖਾਉਣ ਯੋਗ ਹੈ ਨਹੀਂ, ਕਿਉਂਕਿ ਹਾਲਾਤ ਅਜੇ ਇਦਾਂ ਦੇ, ਨਹਾਤਾ ਧੋਤਾ ਵੀ ਨਹੀਂ। ਸੈਚਰਡੇ ਖੜੀ ਕੀਤੀ ਆ ਗੱਡੀ, ਪਾਰਕਿੰਗ ਲਾਈ ਆ ਤੇ ਭਾਈ ਸਾਹਿਬ ਪਾਕਿਸਤਾਨ ਤੋਂ ਮਿਲੇ ਆ, ਕਹਿੰਦੇ ਸਮਾਨ ਲੈ ਕੇ ਆਈਏ। ਮੈਂ ਕਿਹਾ ਚਲੋ ਨਿਕਲਦੇ ਆ। ਤੇ
ਮਾਰਕੀਟ ਤੁਰਕੀ ਵੀ ਮਿਲ ਗਈ ਹੈ।
ਨਹੀਂ, ਬਹੁਤ ਵਧੀਆ, ਬਹੁਤ ਵਧੀਆ ਮਾਰਕੀਟ ਵੀ ਮਿਲ ਗਈ।
ਵੀਹ ਮਿੰਟ ਟੋਟਲ ਅਸੀਂ ਪੈਦਲ।
ਅਸੀਂ ਮੈਂ ਕਹਿੰਦਾ ਸਾਨੂੰ ਰਿਵਿਊ ਵੀ ਪਾਉਣਾ ਚਾਹੀਦਾ ਪਾਰਕਿੰਗ 'ਚ ਵੀ ਜਿਹੜਾ ਕੋਈ ਇੱਥੇ ਪਾਰਕਿੰਗ 'ਚ ਖਲੋਂਦਾ ਨਾ, ਉਹਦੇ ਵਾਸਤੇ ਤੁਰਕੀ ਦੀ ਮਾਰਕੀਟ ਆ।
ਹਾਂ, ਹਾਂ, ਹਾਂ ਹਾਂ ਹਾਂ, ਦੂਜੀ ਵੀ ਮਾਰਕੀਟ ਛੋਟੀ ਵੀ ਹੈ।
ਸਾਰਾ ਕੁਝ ਆ ਨਾ, ਵੀ ਟੈਨਸ਼ਨ ਕੋਈ ਨਹੀਂ ਹੈਗੀ ਵੀ ਇੱਦਾਂ ਦੀ। ਇੱਕ ਇਦਾਂ ਦਾ ਚਾਹੀਦਾ ਜਿਹੜਾ ਕੰਮ ਇਦਾਂ ਘੁੰਮੀ ਜਾਵੇ।
ਹਾਂ ਹਾਂ
ਕੈਮਰਾ ਇਦਾਂ ਦਾ ਲੈਣਾ ਪੈਣਾ, ਖਰਚਾ ਕਰਨਾ ਪੈਣਾ ਲੱਗਦਾ। ਖਰਚਾ ਤਾਂ ਕਰਨ ਤੋਂ ਉਦਾਂ ਡਰਦੇ ਆ। ਮੈਂ ਤਾਂ ਚਲੋ ਭਾਜੀ ਤਾਂ ਪੀਂਦਾ ਨਹੀਂ ਠੰਡਾ ਠੁੰਡਾ, ਮੈਂ ਵੀ ਰੇਟ ਦੇਖ ਕੇ ਠੰਡਾ ਚੱਕਣ ਡਿਆ ਸੀ। ਭਾਜੀ ਕਹਿੰਦਾ ਕਿਹੜਾ ਪੀਣਾ ਆ? ਮੈਂ ਕਿਹਾ ਫੈਂਟਾ ਸਸਤਾ ਲੱਗਦਾ, ਇਹ ਵੀ ਲੈ ਫੈਂਟਾ ਲੈ ਲਓ। ਪੀਂਦੇ ਆ ਫੈਂਟਾ, ਹੁਣ ਹੱਥ ਖਾਲੀ ਨਹੀਂ ਅਜੇ। ਉਹ ਭਾਜੀ ਤੁਲਸੀ ਲੱਗੀ ਹੋਆ, ਇਹ ਕਿਹੜੇ ਬੂਟੇ ਲੱਗੇ ਹੋਆ?
ਯਾਰ ਇਹ
ਸਮੈਲ ਚੈੱਕ ਕੀਤੀ ਜਾਵੇ। ਨਹੀਂ, ਤੁਲਸੀ ਨਹੀਂ ਆ। ਮੈਂ ਖਰੇ ਚਾਹ ਚ ਮੈਂ ਕਿਹਾ ਪੈ ਜਾਊਗੀ। ਆਪਾਂ ਜਾਂਦੇ ਜੜੀ ਬੂਟੀਆਂ ਦੇਖਦੇ ਹੀ ਜਾਣਾ, ਜੇ ਕੋਈ ਸਾਨੂੰ ਜੜੀ ਬੂਟੀਆਂ ਮਿਲਦੀਆਂ ਨਾ।
<laughs> ਇਹ ਵੇਖੋ,
ਇਹ ਕੀ ਚੀਜ਼ ਆ?
ਇਹ ਵੀਡੀਓ ਜੋ ਉਸੇ ਕੋ ਪੁੱਛ ਲੈਂਗੇ।
ਵੀਡੀਓ 'ਚ, ਮੇਰੀ ਵੀਡੀਓ ਜੇ ਕੋਈ ਦੇਖੇ, ਜੇ ਕੋਈ ਦੇਖੇ ਤਾਂ ਦੱਸ ਦਿਓ। ਦੇਖਦੇ ਦੇਖਦੇ ਵੀ ਐ ਨਹੀਂ। ਇਹ ਮੈਨੂੰ ਲੱਗਦਾ ਭੰਬੋਲੇ, ਆਪਣੇ ਜਿੱਦਾਂ ਕਹਿ ਨਹੀਂ ਦਿੰਦੇ ਭੰਬੋਲੇ, ਉਹ ਲੱਗਦੇ ਮੈਨੂੰ, ਬਾਕੀ ਪਤਾ ਨਹੀਂ ਉਹੀ ਆ। ਹੁਣ ਇਹਨਾਂ ਨੂੰ ਕੀ ਕੀ ਕਹਿੰਦੇ ਆ ਉਹ ਮੈਨੂੰ ਪਤਾ ਨਹੀਂ, ਆਪਣੇ ਤਾਂ ਭੰਬੋਲੇ ਕਹਿ ਦਿੰਦੇ ਆ। ਆਪਾਂ ਸਮਾਨ ਲੈ ਲਿਆ ਹੋਇਆ, ਹੁਣ ਤੁਰ ਕੇ ਡੇਢ ਕੁ ਕਿਲੋਮੀਟਰ ਆਏ ਆ। ਡੇਢ ਕੁ ਕਿਲੋਮੀਟਰ ਅਜੇ ਨਹਾਉਣਾ ਧੋਣਾ ਸੀਗਾ। ਸੈਚਰਡੇ ਮੈਂ ਲੇਟ ਬਹੁਤ ਹੋ ਗਿਆ। ਹੈਗੀ ਮੇਰੀ ਦੋ ਦਿਨਾਂ ਦੀ ਰੈਸਟ ਆ, ਪਰ ਸੈਚਰਡੇ ਮੈਨੂੰ ਦੁਪਹਿਰਾ ਹੀ ਹੋ ਗਿਆ, ਬਾਰਾਂ ਇੱਕ ਵੱਜ ਗਏ ਨੇ ਆਉਂਦੇ ਆ ਪਾਰਕਿੰਗ 'ਚ। ਤੇ ਮੰਡੇ ਨੂੰ ਵੀ ਬਾਰਾਂ ਇੱਕ ਵਜੇ ਹੀ ਤੁਰੂੰਗਾ। ਤੇ ਮੈਂ ਕਿਹਾ ਨਹਾਉਣ ਵਾਲਾ ਕੰਮ ਬਾਅਦ ਚੋਂ, ਮਾਰਕੀਟਾਂ ਬੰਦ ਵੀ ਹੋ ਜਾਂਦੀਆਂ। ਤੇ ਭਾਈ ਸਾਹਿਬ ਆਪਣੇ ਟੱਕਰੇ ਸੀਗੇ। ਸਵੇਰੇ ਆਲੂ ਵਾਲੇ ਪਰੌਂਠੇ ਵੀ ਖਾਣੇ ਆ ਤੁਸੀਂ ਨਾ, ਖਾਣੇ ਕਿ ਨਹੀਂ ਖਾਣੇ?
ਬਿਲਕੁਲ ਬਿਲਕੁਲ, ਤੁਸੀਂ ਬਣਾ ਕੇ ਦੇਖੋ ਨਾ।
ਜਿੱਦਾਂ ਪਿਛਲੀ ਦਫਾ ਮੈਨੂੰ ਕਿਸੇ ਨੇ ਬਣਾ ਕੇ ਦਿੱਤੇ ਸੀ, ਇਸ ਦਫਾ ਮੈਂ ਮੈਂ ਸੇਵਾ ਕਰੂੰਗਾ ਯਾਰ, ਮੈਂ ਸੇਵਾ ਕਰੂੰਗਾ।
ਹਾਂ, ਇਸ ਵਾਰ ਤੁਸੀਂ ਮੈਂ ਲੇਕਿਨ ਵਧੀਆ ਹੋ ਜਾਣਾ, ਦੋ ਆਪਣੇ ਮਿਲ ਜਾਣ ਨਾ।
ਨਹੀਂ ਨਹੀਂ, ਫਿਰ ਤਾਂ ਵਧੀਆ ਹੋ ਜੀ।
ਹੁਣ ਵੇਖੋ ਨਾ, ਦੋ ਅਸੀਂ ਮਿਲ ਗਏ ਇੱਕ ਹੀ ਪਾਰਕਿੰਗ ਵਿੱਚ।
ਹਾਂਜੀ,
ਵਧੀਆ ਹੋ ਗਿਆ, ਇੱਥੇ ਆ ਗਏ ਹਾਂ, ਟਾਈਮ ਵੀ ਪਾਸ ਹੋ ਗਿਆ।
ਵਧੀਆ ਹੋ ਗਿਆ। ਨਾਲੇ ਉਹ ਇੰਡੀਅਨ ਫੈਮਿਲੀ ਵੀ ਇੱਕ ਮਿਲੀ ਸੀਗੀ, ਉਹਨਾਂ ਦਾ ਨੰਬਰ ਨਹੀਂ ਲਿਆ ਹੋਇਆ ਯਾਰ।
ਹਾਂ ਹਾਂ, ਬੜਾ ਵਧੀਆ।
ਮੋਬਾਈਲ ਮੋਬਾਈਲ ਨੰਬਰ ਚੇਤਾ ਭੁੱਲ ਗਿਆ ਲੈਣ ਦਾ।
ਉਹ ਇੱਕ ਨੰਬਰ ਖਿੱਚਣਾ ਉਹ ਲੜਕਾ ਤੇ ਲੜਕੀ ਜਿਹੜੇ ਸੀ ਨਾ ਉਹ। ਹੂੰ ਹੂੰ ਬੜੀ ਅੱਛੀ ਫੈਮਿਲੀ ਸੀ ਯਾਰ ਬਹੁਤ।
ਮੋਬਾਈਲ ਨੰਬਰ ਲੈਣਾ ਸੀਗਾ ਤਾਂ ਫਿਰ ਬੰਦਾ ਕਿਤੇ ਲਗਜ਼ਮਬਰਗ ਗਿਆ ਤਾਂ ਹੈਲੋ ਹਾਈ ਕਰ ਲੈਂਦਾ ਵੀ ਸਾਨੂੰ ਲੈ ਜਾਓ ਜੀ। ਚਲੋ ਚਲੀਏ ਅੱਗੇ ਵਧੀਏ। ਸਮਾਨ ਲੈ ਲਿਆ ਆ, ਇੱਧਰ ਬੈਗ ਵੀ ਪਾਇਆ ਹੋਇਆ, ਭਰਿਆ ਪਿਆ ਪੂਰਾ।
ਹੂੰ।
ਫੈਂਟਾ ਪੀ ਲਵਾਂ ਮੋਬਾਈਲ ਬੰਦ ਕਰਕੇ, ਤੇ ਫਿਰ ਆਪਾਂ ਉੱਥੇ ਸ਼ਾਂਤ ਜਿਹਾ ਮਾਹੌਲ ਜਿੱਥੇ ਆਇਆ ਸੀ ਉੱਥੇ ਬਹਿੰਦੇ ਆ ਘੜੀ, ਹਨਾ।
ਹਾਂ ਤਾਂ ਮੈंने
ਰਸਤੇ 'ਚ ਆਉਂਦੇ ਹੋਏ ਪਾਣੀ ਵਗਦਾ ਸੀ ਬ੍ਰਿਜ ਦੇ ਥੱਲੇ ਤੇ ਬੜਾ ਸ਼ਾਂਤ ਮਾਹੌਲ ਸੀ, ਉੱਥੇ ਬਹਿੰਦੇ ਆ ਹਨਾ।
ਹਾਂ ਹਾਂ ਨਹੀਂ, ਉੱਥੇ ਬਹਿਨੇ ਆ ਜਿੱਥੇ ਉਹ ਨਹੀਂ ਆਲੂ ਬੁਖਾਰਾ ਨਹੀਂ ਤੋੜਿਆ ਸੀ?
ਹਾਂ, ਹਾਂ।
ਉਹਦੇ ਬੈਂਚ ਨਹੀਂ ਹੈ, ਉਹ ਜਗ੍ਹਾ ਵਧੀਆ।
ਹਾਂ, ਉਹ ਵੀ ਵਧੀਆ, ਉਹ ਵੀ ਵਧੀਆ। ਨਾਲੇ ਆਲੂ ਬੁਖਾਰੇ ਖਾਂਦੇ ਆ ਥੋੜੇ ਜਿਹੇ।
ਹਾਂ।
ਹੂੰ, ਉਹ ਸਹੀ ਹੈ। ਪਾਣੀ ਦੇਖ ਕੇ ਬਾਹਲੀ ਖੁਸ਼ੀ ਜੀ ਹੁੰਦੀ, ਕੀ ਚੱਕਰ ਕੀ ਆ? ਕੁਦਰਤ ਦੇ ਰੰਗ ਦੇਖ ਕੇ ਖੁਸ਼ੀ ਹੁੰਦੀ ਨਾ, ਪਾਣੀ ਨੂੰ ਨਹੀਂ ਕਹਿ ਸਕਦੇ, ਕੁਦਰਤ ਦੇ ਰੰਗ ਦੇਖ ਕੇ ਨਾ ਵਧੀਆ ਲੱਗਦਾ।
ਇਹੀ ਹੈ ਨਾ। ਗੱਲ ਕਰ ਰਿਹਾ ਸੀ ਨਾ ਕਿ ਕੋਈ ਤਾਂ ਹੈ ਨਾ ਜਿਹੜਾ
ਕੋਈ ਤਾਂ ਹੈ ਜਿਹੜਾ ਚਲਾ ਰਿਹਾ।
ਠੀਕ ਹੈ।
ਮੋਬਾਈਲ ਨਾ ਸੱਟ ਲਵਾਂ ਪਾਣੀ 'ਚ, ਇਹ ਨਾ ਹੋਵੇ ਸਿਸਟਮ ਸਾਡਾ ਉਹ ਪਿਆ ਹੋਵੇ ਰਾਹ 'ਚ। ਚੱਲ ਡੂੰਘਾ ਨਹੀਂ ਹੈਗਾ ਉਦਾਂ।
ਲੇਕਿਨ ਮੋਬਾਈਲ ਨਾ,
ਹਨਾ, ਨਹਾਉਣਾ ਪੈਣਾ। ਨਹੀਂ, ਜੇ ਡਿੱਗ ਗਿਆ ਮੋਬਾਈਲ ਬਸ ਟੁੱਟੇ ਨਾ। ਬਾਕੀ ਮੈਂ ਉੱਥੋਂ ਖੁੰਝੇ ਜੇ ਤੋਂ ਜਾ ਕੇ ਲੈ ਉਹ ਭਰਾਵਾ, ਨਾ ਹੀ ਨੈਗੇਟਿਵਿਟੀ ਗੱਲਾਂ ਕਰ, ਇਹ ਨਾ ਹੋਵੇ ਸੱਚੀ ਵੀਡੀਓ ਬਣਾਉਂਦੇ ਬਣਾਉਂਦੇ ਡਿੱਗ ਹੀ ਜਾਵੇ।
ਪ੍ਰੋਗਰਾਮ ਫੜ।
ਇਧਰੋਂ ਆਏ ਆ ਆਪਾਂ ਮਾਰਕੀਟ ਚੋਂ ਤੇ ਇੱਧਰ ਨੂੰ ਜਾਣਾ ਆ ਆਪਾਂ ਪਾਰਕਿੰਗ ਵੱਲ ਨੂੰ, ਰੋਡ ਵੱਲ ਨੂੰ।
ਵਧੀਆ ਰੋਡ, ਵਧੀਆ ਨਜ਼ਾਰੇ ਨੇ।
ਬਹੁਤ ਵਧੀਆ ਭਾਜੀ। ਆ ਦੇਖੋ, ਆਪਾਂ ਕੋਲਾ ਤੁਹਾਡਾ ਉਹ ਨਿਕਲਣ ਨੂੰ ਫਿਰਦਾ ਬਾਹਰ, ਅਸੀਂ ਸਮਾਨ ਥੱਲੇ ਰੱਖਤਾ। ਇੱਧਰ ਫੈਂਟਾ, ਫੈਂਟੇ ਉੱਤੇ ਕੁਝ ਲਿਖਿਆ ਲੱਗਦਾ। ਚਲੋ ਪੀ ਲੈਨੇ ਆ ਤੇ ਚਲੀਏ ਆਪਾਂ ਉੱਥੇ ਬੈਠੀਏ ਨਾ ਜਾ ਕੇ, ਆਪਾਂ ਨਜ਼ਾਰੇ ਤੱਕ ਲਏ ਜਿਹੜੇ ਤੱਕਣੇ ਸੀਗੇ।
ਹਾਂ, ਫਿਰ ਜਾ ਕੇ ਚਿਕਨ ਸ਼ਿਕਨ ਬਣਾਈਏ, ਫਿਰ ਨਜ਼ਾਰੇ ਲਈਏ ਸਕੂਨ।
ਫੇਰ ਸਕੂਨ ਨਾਲ ਨਾਲ ਬੱਤ- ਉਹ ਬੋਤਲ ਬੋਤਲ ਜਿਹੜੀ ਪਾਕਿਸਤਾਨ ਵਾਲੇ ਬੋਤਲ ਕਹਿੰਦੇ ਆ, ਕੋਕਾ ਕੋਲਾ, ਉਹ ਵਾਲੀ। ਭਰਾਵਾ, ਸਾਡੇ ਬੋਤਲ ਕਿਸੇ ਹੋਰ ਨੂੰ ਹੀ ਸਮਝ ਲੈਣਾ, ਨਹੀਂ ਤਾਂ ਲੋਕਾਂ ਨੇ। ਸੈੱਟ ਹੈ ਕੰਮ।
ਸੱਟ।
ਰੀਫਰ ਰੀਫਰ ਲਾਇਆ ਹੋਇਆ ਕੰਮ ਤੇ। ਚੱਕ ਲਾ ਵੀ ਚੱਕ ਲਾ, ਕਰ ਦੇ ਕਲੀਅਰ, ਚੱਕ ਦੇ ਕੰਮ ਨੂੰ ਚੱਕ ਦੇ। ਆਪਾਂ ਵੀ ਇਹੀ ਕੰਮ ਨਹੀਂ ਕਰੀਦਾ। ਪਿੰਡਾਂ ਦਾ।
ਉਹ ਵੇਖੋ ਨਾ, ਇਹ ਵੇਖੋ, ਰੋਲਾ ਬਣ ਕੇ ਨਿਕਲੇਗਾ ਖਾਦ ਦਾ ਪੂਰਾ।
ਅੱਛਾ, ਇਦਾਂ ਆ ਸਿਸਟਮ ਨਾ।
ਉਹ ਇਧਰ ਆ, ਇਧਰ ਆ।
ਇੱਕ ਮਿੰਟ, ਇਹਨੂੰ ਹੋਰ ਜ਼ੂਮ ਕਰ ਲੈਂਦੇ ਕੈਮਰੇ ਨੂੰ।
ਉਹ- ਉਹ ਵੇਖੋ, ਉਹ ਵੇਖੋ ਬਣਿਆ, ਉਹ ਬਣਿਆ।
ਵਨ ਤੇ। ਹਾਂ।
ਉਹ ਬਣ
ਹਾਂ, ਇਹ ਤੇ ਇਹ ਇਦਾਂ ਹੀ ਆ ਨਾ ਤੂੜੀ, ਇਹਨੇ ਗੋਲਾ ਹੀ ਬਣਾ ਦੇਣਾ ਨਾ।
ਇਹਦਾ ਹੀ।
ਆ ਕਣਕ ਦੀ ਵਾਢੀ ਹੋ ਗਈ ਆ, ਖੇਤ ਹੀ ਖੇਤ ਆ ਇੱਧਰ, ਨਜ਼ਾਰੇ ਆ ਰਹੇ ਆ ਪੂਰੇ, ਫੀਲਿੰਗਾਂ ਪੂਰੀਆਂ ਤੇ ਮੌਸਮ ਵਧੀਆ ਹੈ, ਠੰਡਾ ਆ, ਗਰਮੀ ਹੈ ਨਹੀਂ।
ਗੋਲਾ ਬਣਾ। ਕੌ- ਕੌਣ ਕਹਿਣਾ ਯੂਰਪ ਸਾਡੇ ਪੰਜਾਬ ਵਰਗਾ ਨਹੀਂ ਹੈ?
ਨਹੀਂ, ਫਰਾਂਸ ਫਰਾਂਸ 'ਚ ਖਲੋਤੇ ਆ, ਖੜੇ ਆ ਫਲਾ- ਫਰਾਂਸ 'ਚ ਤੇ ਫਰਾਂਸ ਤਕਰੀਬਨ ਪੰਜਾਬ ਵਰਗਾ ਹੀ ਆ। ਉਹ ਲੱਗਾ ਕਰਨਾ ਉਹਦੇ, ਅਜੇ ਰੁਕੂਗਾ ਹਨਾ।
ਹੂੰ।
ਮੁੰਡਾ ਵੀ ਨਾਲ ਹੀ ਚਾੜਿਆ ਉਹਨੇ ਟਰੈਕਟਰ ਦੇ ਨਾ।
ਹਾਂ, ਹੁਣ ਜਿੱਥੇ- ਜਿੱਥੇ ਤੱਕ ਉਹ ਹੋ ਗਿਆ ਉਸਦਾ ਕੰਪਲੀਟ, ਉਹ ਬਣਾ ਕੇ ਸੱਟ ਦੇਗਾ ਉਹ ਤਾਂ ਕੋਣ।
ਹਾਂ।
ਇਹ ਗੰਦਮ ਹੈ।
ਆਹੋ, ਸਾਡੇ ਕਣਕ ਕਹਿ ਦਿੰਦੇ ਆ।
ਕਣਕ, ਅਸੀਂ ਵੀ ਗੰਦਮ ਕਣਕ ਹੀ ਉਹੀ ਹੈ ਕੀ ਹੈ, ਤੂੜੀ ਬਣਨੀ ਹੈ ਇਹਦੀ ਮੇਰੇ ਨਾਲ।
ਨਹੀਂ, ਇਹਨਾਂ ਨੇ ਇੱਦਾਂ ਹੀ ਰੋਲ ਬਣਾ ਕੇ ਰੱਖ ਲੈਂਦੇ ਆ, ਪਤਾ ਨਹੀਂ ਕੀ ਕਰਦੇ ਆ।
ਹਾਂ, ਰੋਲ ਬਣਾ ਦੇਣੇ।
ਚਲੀਏ ਫਿਰ, ਅਜੇ ਰੁਕਣਾ, ਉਹ ਤਾਂ ਚੱਲ ਗਿਆ ਗਾਂਹ ਤੱਕ ਹੁਣ।
ਉਹ ਤਾਂ
ਜਾਣ ਦਈਏ ਉਹਨੂੰ, ਕਣਕ ਉਹਨੂੰ ਕਰ ਲੈਂਦੇ ਕੰਮ, ਹੋਰ ਕੰਮ ਉਹਨੂੰ ਕਰ ਲੈਂਦੇ ਏ, ਆਪਾਂ ਤਾਂ ਕਰਨਾ ਕੱਖ ਨਹੀਂ। ਸ਼ਨੀ ਐਤਵਾਰ ਵਾਲੇ ਦਿਨ ਇੱਥੇ ਆਰਾਮ ਆਰਾਮ ਫਰਮਾਈਏ ਹੁਣ, ਆਰਾਮ।
ਹਾਂ, ਠੀਕ ਹੈ ਜੀ, ਫਿਰ ਇਨਸ਼ਾਅੱਲਾ ਗੱਪ ਹੁੰਦੀ ਹੈ। ਅਸੀਂ ਆਰਾਮ ਕਰ ਰਹੇ ਹਾਂ, ਅਸੀਂ ਥੱਕ ਗਏ ਹਾਂ।
ਥੱਕ ਗਏ, ਥੱਕ ਗਏ। ਲੈ ਫੇਰ ਆ ਗਿਆ ਘੁੰਮ ਕੇ। ਹੁਣ ਇੱਥੇ ਗਏ ਇਹ ਆਂਡਾ ਦਊਗਾ, ਮਤਲਬ ਉਹ ਰੋਲ ਕਰਕੇ ਨਾ ਕਣਕ ਦਾ ਜਿਹੜਾ ਨਾੜ ਆ ਨਾ, ਉਹ ਆ। ਉਹ ਮੁੰਡਾ ਵੀ ਵਿੱਚ ਬਿਠਾਇਆ ਹੋਇਆ ਆ ਜਵਾਕ। ਅੱਜ ਸ਼ਨੀਵਾਰ ਆ, ਛੁੱਟੀ ਹੋਣੀ, ਕਹਿੰਦਾ ਚੱਲ ਨਾਲ ਤੈਨੂੰ ਨਾ। ਇਦਾਂ ਹੀ ਹੋਣਾ ਨਾ ਭਾਜੀ?
ਇਹੀ ਹੈ, ਵੇਖੋ ਨਾ, ਏਸੀ ਲੱਗਾ ਗੱਡੀ 'ਚ।
ਹਾਂ, ਉਹ ਕਹਿੰਦਾ ਹੁਣ ਜਵਾਕ ਨੂੰ ਆ ਲੱਗਾ।
ਉਹ ਮੇਰੇ ਹਾਲ ਹੀ ਕਰਨ ਗਿਆ।
ਲੱਗਾ, ਉਹ ਕਹਿੰਦਾ ਹੁਣ ਆ ਆ ਲਾਈਨ 'ਚ ਕਰ ਲਈਏ ਨਾ।
ਇਹ ਉਹ ਮੇਰੇ ਹਾਲੇ ਉਹ ਸਾਊਂਡ ਸੱਚੀ ਹੈ ਨਾ ਉਹ।
ਹਾਂ, ਐਦਾਂ।
ਉਹ ਵੇਖੋ ਜੀ ਆ।
ਚੱਲ ਚਲੋ ਜੀ, ਕਰਤਾ ਰੋਲ। ਇਹ ਮਸ਼ੀਨਾਂ ਸਹੀ ਆ ਨਾ, ਪਰ ਆਪਣੇ ਫਿਰ ਤੂੜੀ ਕੱਢਦੇ ਆ ਨਾ, ਜਵਾਕ ਨਾਲ ਹੀ ਬੈਠਾ ਹੋਇਆ ਆ, ਕਹਿੰਦਾ ਹੋਣਾ ਵੀ ਪਾਪਾ ਹਮ ਵੀ ਚਲੇਂਗੇ।
ਵਧੀਆ ਨੇ ਜੀ।
ਪਾਪਾ ਕਹਿੰਦਾ ਹੋਣਾ ਆ ਜਾ ਤੈਨੂੰ ਸੈਰ ਕਰਾਵਾਂ ਖੇਤਾਂ ਦੀ। ਚੱਕੀ ਜਾਂਦਾ ਦੇਖੋ ਇਦਾਂ ਹੀ। ਚੱਕ ਤਾਂ ਟਰੈਕਟਰ ਕਿਹੜਾ ਇਹ? ਵਾ ਵਾਲਟਰਾ ਵਾਲਟਰਾ ਲੋਕਲ ਹੋਣੀ ਇੱਥੇ ਦੀ ਕੰਪਨੀ। ਚਲੋ ਜੀ, ਫੇਰ ਸਿੱਧਾ ਸਿੱਧਾ, ਨਾਲੇ ਜਵਾਕ ਦੀ ਛੁੱਟੀ ਮੰਨ ਰਹੀ ਆ, ਨਾਲੇ ਇਦਾਂ ਰੋਲ ਬਣਾ ਬਣਾ। ਇੱਕ ਉਹ ਪਿਆ ਸੀ, ਇੱਕ ਆਹ ਹੋ ਗਿਆ, ਦੋ ਆਹ ਕਰਕੇ ਆਇਆ ਤੇ ਇੱਕ ਇੱਧਰ ਅਜੇ। ਇੱਕ ਇੱਕ ਲਾਈਨ ਚੋਂ ਮੈਨੂੰ ਲੱਗਦਾ ਇੱਕ ਇੱਕ ਲਾਈਨ ਚੋਂ ਇੱਕ ਰੋਲ ਬਣ ਹੀ ਜਾਂਦਾ ਤਕਰੀਬਨ। ਆਪਾਂ ਟਰੈਕਟਰ ਦੇਖ ਕੇ ਭਾਜੀ ਖੁਸ਼ ਹੋਈ ਜਾਂਦਾ, ਅੱਜ ਕੀ ਚੱਕਰ ਆ? ਟਰੈਕਟਰ ਦੇਖ ਕੇ ਖੁਸ਼ ਹੋਈ ਜਾਂਦੇ।
ਕਿ ਵੇ- ਵੇਖਿਆ ਨਹੀਂ ਨਾ ਅਸੀਂ।
ਕਿਆ ਨਹੀਂ ਨਹੀਂ ਚਿਰ ਹੋ ਗਿਆ ਨਾ, ਉਦਾਂ ਹੀ ਪਿੰਡਾਂ ਵਾਲਾ ਮਾਹੌਲ ਜਿਹਾ ਲੱਗ ਰਿਹਾ ਨਾ, ਖੁਸ਼ੀ ਜੀ ਮਿਲ ਰਹੀ ਬਹਿ ਕੇ, ਨਾਲੇ ਛੁੱਟੀ ਆ, ਕੀ ਕਰਨਾ ਆ।
ਹਾਂ,
ਦੇਖੋ ਪੱਧਰਾ ਮਾਹੌਲ ਆ ਇੱਧਰ ਵੀ, ਆ ਬੈਠੇ ਆ ਦਰਖਤਾਂ ਦੀ ਛਾਵੇਂ, ਨਜ਼ਾਰੇ ਲੈ ਰਹੇ ਆ।
ਉਹੀ।
ਯੂਰਪ ਵੈਸੇ ਆ ਫਰਾਂਸ ਤਾਂ ਮੈਂ ਕਹਿੰਦਾ ਇੰਡੀਆ ਵਰਗਾ ਹੀ ਆ, ਮਤਲਬ ਪੰਜਾਬ ਵਰਗਾ ਹੀ ਆਪਣੇ ਹਨਾ, ਕੋਈ ਫਰਕ ਨਹੀਂ ਹੈਗਾ ਇਹਦਾ ਬਹੁਤਾ।
ਬਿਲਕੁਲ। ਨਹੀਂ ਨਹੀਂ, ਫਰਾਂਸ ਵਧੀਆ ਹਰ ਲਿਹਾਜ਼ ਨਾਲ ਨਾ ਤੁਸੀਂ ਮਤਲਬ ਕਿ ਮੋਸਟਲੀ ਜਿਹੜਾ ਡਰਾਈਵਰ ਹੈ ਨਾ, ਬਿਲਕੁਲ, ਜਿਹੜਾ ਨਾ ਮੋਸਟਲੀ ਜਿਹੜਾ ਡਰਾਈਵਰ ਅਸੀਂ ਜਿਤਨੇ ਵੀ ਹਨ ਨਾ, ਉਹਦੇ ਵਾਸਤੇ ਫਰਾਂਸ ਬਹੁਤ ਵਧੀਆ ਨੇ।
ਹੂੰ ਫਰਾਂਸ ਵਾਲੇ ਅਮੀਰ ਵੀ ਲੱਗਦੇ, ਨਹਾਉਣ ਧੋਣ ਨੂੰ ਫ੍ਰੀ ਦੇਈ ਜਾਂਦੇ ਆ। ਹਾਂਜੀ, ਹੂੰ
ਤੁਹਾਨੂੰ ਸ਼ਾਵਰ ਹਰ ਥਾਂ ਤੇ ਮਿਲ ਜਾਣਾ, ਫ੍ਰੀ ਹੈ, ਟਾਇਲਟ, ਪਾਰਕਿੰਗ ਮਿਲ ਜਾਣੀ ਈਜ਼ੀਲੀ, ਮਤਲਬ ਕਿ ਵਧੀਆ ਨੇ ਹਰ ਲਿਹਾਜ਼ ਨਾਲ ਫਰਾਂਸ।
ਮਾਰਕੀਟਾਂ ਵੀ ਲੱਗ ਗਈਆਂ। ਹੂੰ ਮੌਸਮ ਵੀ ਠੀਕ ਹੋ ਗਿਆ।
ਮੌਸਮ ਵੀ ਠੀਕ ਹੈ।
ਕੱਲ ਪਰਸੋਂ ਗਰਮੀ ਜ਼ਿਆਦਾ ਹੋ ਗਈ ਸੀਗੀ, ਹੁਣ ਤਾਂ ਠੀਕ ਹੋ ਗਿਆ।
ਹਾਂ,
ਹੁਣ ਤਾਂ ਮੌਸਮ ਠੀਕ ਹੋ ਗਿਆ।
ਬਿਲਕੁਲ
ਪਰਸੋਂ ਮੀਂਹ ਪੈ ਗਿਆ ਨਾ, ਉਹਦੇ ਕਰਕੇ ਮੌਸਮ ਠੀਕ ਹੋ ਗਿਆ।
ਉਹੀ ਨਾ।
ਚਲੀਏ ਫਿਰ ਆਪਾਂ ਹਨਾ, ਬਹਿ ਕੇ ਹੁਣ ਨਿਕਲੀਏ ਹੌਲੀ ਹੌਲੀ, ਬੈਠੀਏ, ਚੱਕੀਏ ਬੈਗ ਆਪਣੇ, ਪਾ ਲਓ ਹੱਥ।
ਚਲਿਏ ਹੁਣ ਟਾਈਮ ਹੋ ਗਿਆ, ਅਸੀਂ ਚਲੀਏ ਹੁਣ।
ਉਹ ਦੂਆ ਲਿਫਾਫਾ ਉਹ ਥੱਲੇ ਪਿਆ। ਅਜੇ ਇੱਕ ਸਟਾਪ ਆਪਣਾ ਹੋ ਰਿਹਾ ਪਾਣੀ ਦੇ ਥੱਲੇ, ਬ੍ਰਿਜ ਦੇ ਥੱਲੇ, ਪਰ ਹੁਣ ਜ਼ਿਆਦਾ ਸਟਾਪ ਨਾ ਲਾਈਏ ਹਨਾ।
ਹੁਣ ਕਰਨੇ, ਹੁਣ ਟਾਈਮ ਬਹੁਤ ਹੋ ਗਿਆ, ਫਾਇਦਾ ਨਹੀਂ ਹੈ ਕਿਉਂਕਿ ਗਾਣਾ ਸ਼ਾਨਾ ਵੀ ਹੈ, ਫਿਰ ਫੋਨਾ ਸ਼ੋਨਾ ਮਾਰਨੇ ਆ।
ਚਲੀਏ ਹੁਣ, ਇਹ ਤਾਂ ਇੱਥੇ ਹਨੇਰਾ ਕਰ ਲਈਏ। ਆ ਚਲੋ
ਪੰਜ ਹੋਣ ਲੱਗੇ ਨੇ,
ਸਹੀ ਹੈ, ਚਲੀਏ ਚਲੀਏ, ਹੁਣ ਸਟਾਪ ਨਹੀਂ ਲਾਉਣਾ।
ਕਿਉਂਕਿ ਟਾਈਮ ਹੋ ਗਿਆ
ਆਹ ਬਣਿਆ ਹੋਇਆ ਲੰਘਣ ਨੂੰ, ਲੰਘੋ ਜੀ ਲੰਘੋ, ਚਲੋ ਕੱਲੇ ਕੱਲੇ।
ਯਾਰ। ਹਾਂ।
ਆਹ ਉੱਤੋਂ ਦੀ ਮੇਨ ਰੋਡ ਜਾਂਦਾ ਆ, ਇਹਦੇ ਪਰਲੇ ਪਾਸੇ ਪਾਰਕਿੰਗ ਆ, ਇੱਕ ਰਾਈਟ ਸਾਈਡ ਇੱਕ ਲੈਫਟ ਸਾਈਡ ਹੈ। ਥੱਲਿਓਂ ਦੀ ਰਾਹ ਬਣਿਆ ਹੋਇਆ ਇਦਾਂ ਤੁਰ ਕੇ ਜਾਣ ਵਾਸਤੇ, ਸਾਈਕਲ ਵਾਸਤੇ। ਪਾਣੀ ਤਾਂ ਇਹਤੇ ਕੋਈ ਨਹੀਂ ਭਾਜੀ, ਇਹ ਮੀਂਹ ਮੂੰਹ ਦਾ ਪਾਣੀ ਉਹੀ ਆ, ਮੀਂਹ ਦਾ ਪਾਣੀ ਬਸ ਲੰਘਣ ਨੂੰ ਨਾ, ਜਿੱਦਾਂ ਆਪਣੇ ਛੱਪੜ ਜਿਹਾ ਕਹਿ ਲਓ, ਚੋਅ ਵਗੈਰਾ ਉਦਾਂ ਆ। ਬ੍ਰਿਜ ਦੇ ਥੱਲੇ ਹੋਰ ਤਾਂ ਕੁਝ ਨਹੀਂ ਇੱਥੇ।